ਹਾਲ ਕੰਮ ਕੁਮ ਕਰਕੇ ਥੱਕ ਗਏ ਆ। ਅੱਜ ਨਿਕਲੀ ਸੀ ਧੁੱਪ ਤੇ
ਤੇ ਮੰਮਾ ਤੇ ਮੰਮਾ ਦੇ ਚੋਟ ਵੀ ਲੱਗ ਗਈ ਏ।
ਚੋਟ ਤਾਂ ਵੈਸੇ ਲੱਗ ਗਈ ਥੋੜਾ ਚਾਕੂ। ਸਹਿਜ ਇਸ਼ੂ ਕਹਿ ਰਹੀ ਮੰਮਾ ਤੇ ਚੋਟ ਵੀ ਲੱਗ ਗਈ ਥੋੜਾ ਚਾਕੂ ਕੱਟ। ਤੇ ਧੁੱਪ ਨਿਕਲੀ ਆ, ਮੈਂ ਧੋ ਲਏ ਵਾਹਵਾ ਸਾਰੇ ਕੱਪੜੇ। ਉਹ ਭਲਾ ਡੇਲੀ ਧੋਂਦੇ ਰਹੀਏ, ਪਰ ਜਿੱਦਣ ਧੁੱਪ ਹੁੰਦੀ ਉਦਣ ਕਰਦੇ ਚੱਕ ਦੋ ਚੱਕ ਦੋ ਕੰਮ ਦੇ ਫੱਟੇ। ਉਹ ਰੋਜ਼ ਹੀ ਕਰੀਦਾ ਕੰਮ, ਪਰ ਧੁੱਪ ਜਿੱਦਣ ਨਿਕਲਦੀ ਨਾ, ਕੋਟਨ ਉਹ ਉੱਥੇ ਪਈ ਹੋਈ ਉਹਦੇ 'ਚ।
ਮੰਮਾ, ਕਾਟਨ ਕਿੱਥੇ? ਕਾਟਨ, ਕਾਟਨ, ਕਾਟਨ
ਤੇ ਜਿੱਦਣ ਧੁੱਪ ਨਿਕਲਦੀ ਉਦਣ ਐ ਹੁੰਦਾ ਆ ਜਾਂਦਾ ਫਰਿੱਜ ਵਾਲੇ ਕਵਰ 'ਚ, ਉਦੋਂ ਐ ਹੁੰਦਾ ਵੀ ਆਹ ਵੀ ਕੰਮ ਕਰ ਲਈਏ ਤੇ ਆਹ ਵੀ ਕਰ ਲਈਏ।
ਕਿੱਥੇ?
ਪਹਿਲਾਂ ਡੇਲੀ ਮੈਂ ਕੱਪੜੇ ਧੋਂਦੀ ਹੁੰਦੀ ਸੀ ਡੇਲੀ, ਐ ਨਹੀਂ ਵੀ ਧੁੰਦ ਹੋਵੇ ਚਾਹੇ, ਮੈਂ ਕਹਿੰਦੀ ਜਿੰਨੀ ਮਰਜ਼ੀ ਠੰਡ ਹੋਵੇ ਸਵੇਰੇ ਧੋ ਲੈਣੇ। ਪਰ ਅੱਜ ਫੇਰ ਜਦੋਂ ਧੁੱਪ ਨਿਕਲੀ, ਅੱਜ ਮੈਂ ਉਹ ਵੀ ਧੋ ਦਿੱਤੇ ਜਿਹੜੇ ਹਜੇ ਦੋ ਚਾਰ ਦਿਨਾਂ ਨੂੰ ਧੋਣੇ ਸੀਗੇ। ਬੈੱਡ ਸ਼ੀਟਾਂ ਵਗੈਰਾ ਧੋ ਦਿੱਤੇ। ਮੈਂ ਕਿਹਾ ਚਲ ਧੁੱਪ ਨਿਕਲੀ ਹੈ, ਐ ਤਾਂ ਪਤਾ ਨਹੀਂ ਸ਼ਾਇਦ ਧੁੱਪ ਡੇਲੀ ਵੀ ਨਿਕਲੇ, ਪਰ ਐਂ ਹੁੰਦਾ ਵੀ ਲਾਹਾ ਜਿਹਾ ਹੋ ਜਾਂਦਾ ਸਰਦੀਆਂ 'ਚ ਧੁੱਪ ਨਿਕਲੀ ਦਾ। ਤੇ ਉਦੋਂ ਹੁੰਦਾ ਚੱਕ ਦੋ ਚੱਕ ਦੋ ਕੰਮ ਦੇ ਫੱਟੇ, ਭਲਾ ਰੋਜ਼ ਹੀ ਚੱਕੀ ਦੇ, ਪਰ ਧੁੱਪ ਨੂੰ ਵੇਖ ਕੇ ਜ਼ਿਆਦਾ ਬੰਦੇ ਨੂੰ ਹੋ ਜਾਂਦਾ ਵੀ ਆਹ ਵੀ ਕੰਮ ਕਰ ਲਈਏ ਤੇ ਆਹ ਵੀ ਕਰ ਲਈਏ। ਬਸ ਹੁਣੇ ਹੋਈ ਸੀ ਫ੍ਰੀ ਤੇ ਬਾਰਾਂ ਵੱਜ ਗਏ ਆ। ਬੱਚੇ ਨੇ ਵੀ ਆਪਦਾ ਨਹਾ ਨੂਹ ਲਿਆ ਵਾ, ਬੈਠੇ ਸੀ ਧੁੱਪ 'ਚ, ਪਰ ਧੁੱਪ ਤਾਂ ਹੁਣ ਇੱਥੇ ਤਾਂ ਚਲੀ ਗਈ ਹੈ, ਉੱਪਰ ਹੈਗੀ ਹੈ ਥੋੜ੍ਹੀ ਬਹੁਤੀ ਰਹਿ ਗਈ ਇੱਥੇ ਧੁੱਪ, ਬਾਰਾਂ ਕੁ ਵਜੇ ਤੱਕ ਰਹਿੰਦੀ ਹੈ, ਬਾਕੀ ਫਿਰ ਉੱਪਰ ਹੀ ਜਾਣਾ ਪੈਂਦਾ ਵਾ। ਤੇ ਬੱਚਿਆਂ ਦੀ ਛੁੱਟੀਆਂ ਚੱਲ ਰਹੀਆਂ ਨੇ ਤੇ ਇਸ਼ੂ ਲੇਟ ਉੱਠੀ। ਇਸ਼ੂ ਦੀ ਥੋੜ੍ਹੀ ਤਬੀਅਤ ਠੀਕ ਨਹੀਂ ਸੀ ਹੈਗੀ ਤੇ ਇਸ਼ੂ ਨੇ ਆਪਦਾ ਬ੍ਰੇਕਫਾਸਟ ਹੁਣ ਲਿਆ ਵਾ ਤੇ ਦੁੱਧ ਪੀ ਰਹੀ ਹੈ ਹੁਣ। ਤੇ ਸਹਿਜ ਵੀ ਠੀਕ ਨਹੀਂ ਸੀ ਹੈਗੀ ਤੇ ਇਸ਼ੂ ਨੇ ਆਪਦਾ ਬ੍ਰੇਕਫਾਸਟ ਹੁਣ ਲਿਆ ਵਾ ਤੇ ਦੁੱਧ ਪੀ ਰਹੀ ਹੈ ਹੁਣ। ਨਾ ਵਰਕ ਉਹ ਕਰਦੀ ਪਈ ਹੈ ਤੇ ਦੇਖਦੇ ਆ ਕੀ ਕਰਦੀ ਪਈ।
ਹੌਲੀਡੇਜ਼ ਦੀ ਮਤਲਬ ਕਰਦੀ ਪਈ ਆ। ਆ ਮੈਂ ਸਨੋ ਬਣਾਈ ਹੈ। ਕਿੰਨੀ ਵੱਡੀ ਵੱਡੀ ਬਣਾਈ ਹੈ।
ਵਿੰਟਰ ਹੋਲੀਡੇਜ਼ ਹੋਮਵਰਕ ਵੀ ਇਹ ਡੈਕੋਰੇਸ਼ਨ ਕਰਨ ਤੇ ਮੈਂ ਕਹਿੰਦੀ ਸਵੇਰੇ ਮੈਨੂੰ ਕਹਿ ਰਹੀ ਸੀ ਵੀ ਮੈਂ ਵਰਕ ਕਰ ਰਹੀ ਹਾਂ, ਤੇ ਵਰਕ ਮੈਂ ਹੁਣ ਵੇਖਿਆ ਵੀ ਇਹ ਤਾਂ ਆਪਦੀ ਡੈਕੋਰੇਸ਼ਨ ਪਹਿਲਾਂ ਕਰ ਰਹੀ ਹੈ ਪਹਿਲਾ ਪੇਜ ਤੇ।
ਮਤਲਬ ਫਿਰ ਬਾਅਦ ਚੋਂ ਕਰਨਾ ਹੈ ਨਾ ਫਸਟ ਪੇਜ ਤੇ।
ਹੂੰ
ਮੈਂ ਵੀ ਐਵੇਂ ਸਜਾਣਾ।
ਤੂੰ ਵੀ ਇਹੀ ਸਜਾਣਾ। ਤੇ ਆਹ ਦੇਖੋ ਕੱਪੜੇ ਧੋਤੇ ਆਪਾਂ, ਹਜੇ ਇੱਧਰ ਪਏ ਆ, ਹਜੇ ਕੁਛ ਮਸ਼ੀਨ 'ਚ ਪਏ, ਮੈਂ ਸੋਚਦੀ ਪਈ ਹਾਂ ਉੱਪਰ ਪਾ ਦੇਵਾਂ, ਧੁੱਪ ਉੱਪਰ ਜ਼ਿਆਦਾ ਤੇ ਧੁੱਪ ਰਹਿ ਨਹੀਂ ਗਈ। ਕੁਛ ਮਸ਼ੀਨ 'ਚ ਪਏ ਹੋਏ ਆ, ਸਪਿਨ ਕੀਤੇ ਪਏ ਆ। ਚਾਦਰਾਂ ਚੁਦਰਾਂ ਆਪਾਂ ਧੋ ਦਿੱਤੀਆਂ ਨੇ, ਜਿਹੜੇ ਹਜੇ ਦੋ ਚਾਰ ਦਿਨ ਪਹਿਲਾਂ ਬਾਅਦ 'ਚ ਧੋਣੇ ਸੀ, ਉਹ ਅੱਜ ਪਹਿਲਾਂ ਹੀ ਧੋ ਦਿੱਤੇ ਧੁੱਪ ਨੂੰ ਵੇਖ ਕੇ। ਧੁੱਪ ਇੱਥੇ ਚਲੀ ਗਈ, ਬਸ ਉੱਥੇ ਉਨੀ ਕੁ ਉਨੀ ਕੁ ਰਹਿ ਗਈ ਆ ਤੇ ਉੱਪਰ ਹੀ ਧੁੱਪ ਹੈ, ਥੱਲੇ ਹੁਣ ਨਹੀਂ ਹੈਗੀ। ਸ਼ਾਇਦ ਦੇਖਦੇ ਉੱਪਰ ਜਾਂਦੇ ਹਾਂ। ਬਾਕੀ ਕੰਮ ਕੁਮ ਕਰ ਲਿਆ। ਨਹੀਂ ਵੇਲ ਮਿਲਦੀ, ਕੰਮ ਜਿੰਨੇ ਮਰਜ਼ੀ ਕਰਦੇ ਰਹੀਏ, ਸਾਰਾ ਦਿਨ ਹੀ ਕੰਮ ਕਰਦੇ ਰਹੀਏ ਤਾਂ ਤਾਂ ਵੀ ਨਹੀਂ ਬੰਦਾ ਵਿਹਲਾ ਹੁੰਦਾ। ਤੇ ਚਲੋ ਆਪਾਂ ਹੁਣ ਬੱਚਿਆਂ ਦੀ ਛੁੱਟੀਆਂ ਨਾ, ਬੱਚਿਆਂ ਦੀ ਛੁੱਟੀਆਂ ਕਰਕੇ ਹੁਣ ਕੰਮ ਵੀ ਲੇਟ ਹੋ ਹੀ ਜਾਈਦਾ ਵਾ, ਵੀ ਕਰ ਲਈਏ ਉਹ ਵੀ ਕਰ ਲਈਏ। ਤੇ ਬਾਕੀ ਅੱਜ ਧੁੱਪ ਨਿਕਲੀ ਹੈ ਵਧੀਆ, ਧੁੱਪ ਬਹੁਤ ਤੇਜ਼ ਆ। ਪਹਿਲਾਂ ਤਾਂ ਸਵੇਰੇ ਜਿਹੜੀ ਨਿਕਲੀ ਸੀ ਨਾ ਨੌ ਵਜੇ, ਸਾਡੇ ਸਿੱਧੀ ਧੁੱਪ ਉੱਪਰ ਆ ਜਾਂਦੀ ਆ, ਉਹਦੇ ਨਾਲ ਬੈਠਾ ਵੀ ਨਹੀਂ ਜਾਂਦਾ ਪਿਆ ਸੀ। ਤੇ ਹੁਣ ਬਸ ਲੰਚ 'ਚ ਬਣਾਵਾਂਗੇ ਗੋਭੀ ਦੇ ਪਰੌਂਠੇ। ਮਸਾਲੇ ਮਸੂਲੇ ਤਿਆਰ ਕੀਤੇ ਪਏ ਆ ਤੇ ਗੋਭੀ ਵੀ ਕੱਦੂਕਸ਼ ਕਰਕੇ ਰੱਖ ਲਈ ਹੈ। ਬਸ ਮਸਾਲੇ ਮਿਕਸ ਕਰਨੇ, ਉਹ ਮੈਂ ਉਦੋਂ ਹੀ ਕਰਦੀ ਹੁੰਦੀ ਹਾਂ ਜਦੋਂ ਰੋਟੀ ਬਣਾਉਣੀ ਹੁੰਦੀ ਹੈ। ਬਣਾ ਕੇ ਪਹਿਲਾਂ ਰੱਖ ਲੈਂਦੀ ਹਾਂ, ਪਰ ਮਿਕਸ ਨਹੀਂ ਕਰਦੀ। ਮਿਕਸ ਕੀ ਹੈ, ਪਾਣੀ ਛੁੱਟ ਜਾਂਦਾ ਫਿਰ। ਪਿਆਜ਼ ਇੱਧਰ ਕੱਟੇ ਪਏ ਆ ਤੇ ਕਿਲੋ ਠੰਡਾ ਹੋ ਗਿਆ। ਇਹ ਡੇਲੀ ਦੀ ਰੂਟੀਨ ਆਪਣੀ, ਡੇਲੀ ਕੰਮ ਕਰਦੇ ਰਹੋ, ਬਿਜ਼ੀ ਰਹਿੰਦਾ ਸ਼ਡਿਊਲ ਪੂਰਾ। ਤੇ ਚਲੋ ਇਹ ਵੀ ਗਰਮੀਆਂ ਨਾਲੋਂ ਤਾਂ ਵਧੀਆ ਸਰਦੀਆਂ, ਕੰਮ ਕਰਦੇ ਬੰਦਾ ਪਸੀਨਾ ਤਾਂ ਨਹੀਂ ਛੁੱਟਦੇ ਹੈਗੇ। ਤੇ ਗਰਮੀਆਂ ਨੂੰ ਤਾਂ ਇਹ ਹੁੰਦਾ ਛੇਤੀ ਛੇਤੀ ਕੰਮ ਕਰ ਲਓ, ਆਹ ਵੀ ਕਰ ਲਓ ਤੇ ਆਹ ਵੀ ਕਰ ਲਓ, ਜਲਦੀ ਜਲਦੀ ਹੁੰਦਾ ਮਤਲਬ। ਸਰਦੀਆਂ ਨੂੰ ਬੰਦਾ ਆਰਾਮ ਨਾਲ ਸੋਹਣਾ ਕੰਮ ਕਰ ਲੈਂਦਾ ਵਧੀਆ। ਚਲੋ ਜੀ, ਹੁਣ ਬਣਾਉਣੇ ਲੰਚ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।